ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਸਾਹਮਣੇ ਪੇਚਾਂ ਵਾਲੀ ਪੱਗ ਦੀ ਵੀਡੀਓ ਲੈ ਕੇ ਆਏ ਹਾਂ। ਜਿਹੜਾ ਆਪਾਂ ਨੇ ਪਹਿਲਾ ਲੜ ਲਗਾਉਣਾ ਹੈ ਜੀ, ਪਿੱਛੋਂ ਪਿੱਛੋਂ ਲਿਆ ਕੇ ਅੱਧੇ ਅੱਖ 'ਤੇ ਅੱਧੀ ਗੱਲ ਢੱਕ ਕੇ ਕੰਨ 'ਤੇ ਲਗਾ ਦੇਣਾ ਹੈ ਜੀ। ਜਿਹੜਾ ਆਪਾਂ ਨੇ ਦੂਸਰਾ ਲੜ ਲਗਾਉਣਾ ਹੈ, ਪਿੱਛੋਂ ਪਿੰਚ ਕਰਕੇ ਚੰਗੀ ਤਰ੍ਹਾਂ ਖੋਲ੍ਹ ਕੇ ਮੋੜ ਕੇ ਸਾਫ਼ ਕਰਕੇ ਲਗਾ ਦੇਣਾ ਹੈ ਜੀ। ਅਤੇ ਬਾਜ ਦੀ ਮਦਦ ਨਾਲ ਬਾਜ ਨਾਲ ਸਫਾਈ ਕਰ ਲੈਣੀ ਹੈ ਜੀ। ਜਿਹੜਾ ਆਪਾਂ ਨੇ ਤੀਸਰਾ ਲੜ ਲਗਾਉਣਾ ਹੈ, ਪਿੱਛੋਂ ਪਿੰਚ ਕ ਪਿੱਛੋਂ ਪਿੰਚ ਕਰਕੇ ਲਿਆ ਕੇ ਜਿਹੜਾ ਆਪਾਂ ਦੂਸਰਾ ਲੜ ਹੈ ਚੰਗੀ ਤਰ੍ਹਾਂ ਲਗਾ ਦੇਣਾ ਹੈ ਜੀ। ਜਿਹੜਾ ਹੁਣ ਆਪਾਂ ਨੇ ਤੀਸਰਾ ਲੜ ਲਗਾਉਣਾ ਹੈ, ਪਿੱਛੋਂ ਪਿੰਚ ਬੰਦ ਪਾਸਾ ਉੱਪਰ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਪਿੱਛੋਂ ਲਿਆ ਕੇ ਚੰਗੀ ਤਰ੍ਹਾਂ ਫੋਲਡ ਕਰ ਲੈਣਾ ਹੈ ਜੀ। ਇਸ ਪੱਗ ਦੀ ਲੈਂਥ ਹੈ ਜੀ ਛੇ ਮੀਟਰ। ਚੰਗੀ ਤਰ੍ਹਾਂ ਖੋਲ੍ਹ ਕੇ ਮੂਹਰੋਂ ਮੋੜ ਕੇ ਮੂਹਰੋਂ ਮੋੜ ਕੇ ਸਾਫ਼ ਕਰਕੇ ਕਰਕੇ ਸਾਫ਼ ਕਰਕੇ ਬਾਜ ਦੀ ਮਦਦ ਨਾਲ ਆਪਾਂ ਨੇ ਲੜ ਲੜ ਦੀ ਸਫਾਈ ਕਰ ਲੈਣੀ ਹੈ ਜੀ। ਜਿਹੜਾ ਹੁਣ ਆਪਾਂ ਨੇ ਜਿਹੜਾ ਆਪਾਂ ਨੇ ਤੀਜਾ ਲੜ ਲਗਾਇਆ ਸੀ, ਆਪਾਂ ਨੇ ਉਹਨੂੰ ਚੰਗੀ ਤਰ੍ਹਾਂ ਬਾਜ ਦੀ ਮਦਦ ਨਾਲ ਸੈੱਟ ਕਰ ਲੈਣਾ ਹੈ ਜੀ। ਹੁਣ ਜਿਹੜਾ ਆਪਾਂ ਨੇ ਹੁਣ ਹੁਣ ਜਿਹੜਾ ਆਪਾਂ ਨੇ ਚੌਥਾ ਲੜ ਲਗਾਉਣਾ ਹੈ ਜੀ, ਪਿੱਛੋਂ ਪਿੰਚ ਕਰਕੇ ਬੰਦ ਪਾਸਾ ਉੱਪਰ ਰੱਖ ਕੇ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਖੁੱਲ੍ਹ ਬੰਦ ਪਾਸਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਚੰਗੀ ਤਰ੍ਹਾਂ ਫੋ ਖੋਲ੍ਹ ਲੈਣਾ ਹੈ। ਉਸ ਤੋਂ ਬਾਅਦ ਆਪਾਂ ਨੇ ਮੂਹਰੋਂ ਮੋੜ ਕੇ ਚੰਗੀ ਤਰ੍ਹਾਂ ਸਫਾਈ ਵਿੱਚ ਲਗਾ ਦੇਣਾ ਹੈ ਜੀ। ਸਫਾਈ ਵਿੱਚ ਚੌਥਾ ਲੜ ਹੈ ਜੀ, ਆਪਾਂ ਨੇ ਲਗਾ ਦੇਣਾ ਹੈ। ਅਤੇ ਉਸ ਤੋਂ ਬਾਅਦ ਬਾਜ ਦੀ ਮਦਦ ਨਾਲ ਆਪਾਂ ਨੇ ਪੇਚ ਵਿੱਚ ਸਫਾਈ ਕਰ ਲੈਣੀ ਹੈ। ਸਫਾਈ ਕਰ ਲੈਣੀ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤਾਂ ਕਿ ਅਸੀਂ ਤੁਹਾਡੇ ਲਈ ਇਹੋ ਜਿਹੀ ਵੀਡੀਓ ਹੋਰ ਲੈ ਕੇ ਆ ਸਕੀਏ। ਜਿਹੜਾ ਹੁਣ ਆਪਾਂ ਨੇ ਪੰਜਵਾਂ ਲੜ ਲਗਾਉਣਾ ਹੈ ਜੀ, ਉਸ ਨੂੰ ਪਿੱਛੋਂ ਪਿੰਚ ਕਰਕੇ ਮੂੰਹ ਖੋਲ੍ਹ ਕੇ ਮੂਹਰੋਂ ਮੋੜ ਕੇ ਸਾਫ਼ ਕਰਕੇ ਸਾਫ਼ ਕਰਕੇ ਲਗਾ ਲੈਣਾ ਹੈ ਜੀ। ਅਤੇ ਆਪਾਂ ਨੇ ਬਾਜ ਦੀ ਮਦਦ ਨਾਲ ਸਫਾਈ ਕਰ ਲੈਣੀ ਹੈ ਪੇਚਾਂ ਵਿੱਚ ਪਿੱਛੇ ਤੱਕ। ਜਿਹੜਾ ਆਪਾਂ ਨੇ ਛੇਵਾਂ ਲੜ ਲਗਾਉਣਾ ਹੈ ਜੀ, ਉਸ ਨੂੰ ਪਿੱਛੋਂ ਪਿੰਚ ਕਰਕੇ ਚੰਗੀ ਤਰ੍ਹਾਂ ਖੋਲ੍ਹ ਕੇ ਮੂਹਰੋਂ ਮੋੜ ਕੇ ਮੂਹਰਾ ਮੋੜ ਕੇ ਚੰਗੀ ਤਰ੍ਹਾਂ ਸਫਾਈ ਵਿੱਚ ਸਫਾਈ ਵਿੱਚ ਲਗਾ ਦੇਣਾ ਹੈ ਜੀ। ਉਸ ਤੋਂ ਬਾਅਦ ਆਪ ਜਿਹੜਾ ਆਪਾਂ ਨੇ ਛੇਵਾਂ ਲੜ ਲਗਾਇਆ ਹੈ, ਉਸ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਲਗਾ ਦੇਣਾ ਹੈ। ਉਸ ਤੋਂ ਬਾਅਦ ਆਪਾਂ ਨੇ ਬਾਜ ਦੀ ਮਦਦ ਨਾਲ ਇਸ ਵਿੱਚ ਸਫਾਈ ਕਰ ਲੈਣੀ ਹੈ। ਸਫਾਈ ਕਰ ਲੈਣੀ ਹੈ ਜੀ। ਚੰਗੀ ਤਰ੍ਹਾਂ ਬਾਜ ਨਾਲ ਸਫਾਈ ਕਰਕੇ ਉੱਪਰੋਂ ਜਿਹੜੇ ਆਪਣੇ ਪੇਚ ਹੋਣਗੇ ਉਹਨਾਂ ਦੀ ਵੀ ਚੰਗੀ ਤਰ੍ਹਾਂ ਸਫਾਈ ਕਰ ਲੈਣੀ ਹੈ ਬਾਜ ਦੀ ਸਹਾਇਤਾ ਨਾਲ। ਚੰਗੀ ਤਰ੍ਹਾਂ ਬਾਜ ਨਾਲ ਸਫਾਈ ਕਰ ਲੈਣੀ ਹੈ। ਸਫਾਈ ਕਰਕੇ ਹੁਣ ਜਿਹੜਾ ਆਪਾਂ ਨੇ ਆਪਾਂ ਨੇ ਥ੍ਰੀ ਡੀ ਕਰ ਸਕਦੇ ਹੋ, ਤੁਸੀਂ ਥ੍ਰੀ ਡੀ ਵੀ ਕਰ ਸਕਦੇ ਹੋ, ਇੱਕ ਲੜ ਨੂੰ ਕਰ ਸਕਦੇ ਹੋ। ਆਪਾਂ ਥ੍ਰੀ ਡੀ ਕਰ ਰਹੇ ਹਾਂ ਜੀ, ਦੇਖ ਸਕਦੇ ਹੋ ਤੁਸੀਂ ਜਿਵੇਂ ਵੀਡੀਓ ਵਿੱਚ। ਜਿਹੜਾ ਆਪਾਂ ਨੇ ਆਖਰੀ ਲੜ ਲਗਾਉਣਾ ਹੈ ਜੀ, ਟੂਟੀ ਲੜ ਲਗਾਉਣਾ ਹੈ।
ਉਸ ਤੋਂ ਪਹਿਲਾਂ ਆਪਾਂ ਨੇ ਜਿਹੜੇ ਆਪਣੇ ਪੇਚ ਹੋਣਗੇ, ਉਹਨਾਂ ਦੀ ਚੰਗੀ ਤਰ੍ਹਾਂ ਸਫਾਈ ਕਰ ਲੈਣੀ ਹੈ, ਪਿੱਛੇ ਤੱਕ, ਮੂਹਰੇ ਤੋਂ ਲੈ ਕੇ ਪਿੱਛੇ ਤੱਕ ਸਫਾਈ ਕਰ ਲੈਣੀ ਹੈ। ਅਤੇ ਆਪਾਂ ਨੇ ਉਸ ਤੋਂ ਬਾਅਦ ਨੱਕ ਦੀ ਸੇਧ ਵਿੱਚ ਪੱਗ ਪੈਨ ਲਗਾ ਲੈਣਾ ਹੈ ਜੀ। ਉਸ ਤੋਂ ਬਾਅਦ ਜਿਹੜਾ ਆਪਾਂ ਨੇ ਆਖਰੀ ਲੜ ਲਗਾਉਣਾ ਹੈ, ਉਸ ਨੂੰ ਇੱਕ ਪੱਲਾ ਇੱਕ ਪੱਲਾ ਥੱਲੇ, ਇੱਕ ਪੱਲਾ ਪੱਲਾ ਉੱਪਰ ਕਰਕੇ ਲ ਕਰਕੇ ਚੰਗੀ ਤਰ੍ਹਾਂ ਸਾਫ਼ ਕਰਕੇ ਚੰਗੀ ਤਰ੍ਹਾਂ ਸਾਫ਼ ਕਰਕੇ ਵਲ ਕੱਢ ਕੇ, ਉੱਪਰੋਂ ਜਿਹੜਾ ਵਲ ਕੱਢ ਕੇ ਪੱਗ ਪੈਨ ਦੇ ਥੱਲੇ ਰੱਖ ਕੇ ਮੋੜ ਪੱਗ ਪੈਨ ਦੇ ਥੱਲੇ ਰੱਖ ਕੇ ਮੋੜ ਕੇ ਲਗਾ ਦੇਣਾ ਹੈ ਜੀ। ਮੋੜ ਕੇ ਉੱਪਰ ਦੱਬ ਲੈਣਾ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਸੈੱਟ ਲੜ ਸੈੱਟ ਕਰ ਲਏ ਹਨ ਬਾਜ ਦੀ ਮਦਦ ਨਾਲ। ਉਸ ਤੋਂ ਬਾਅਦ ਤੁਸੀਂ ਚਾਹੋ ਤਾਂ ਥ੍ਰੀ ਡੀ ਵੀ ਕਰ ਸਕਦੇ ਹੋ, ਜਿਵੇਂ ਵੀਡੀਓ 'ਚ ਅਸੀਂ ਕੀਤੀ ਆ ਜੀ। ਉਸ ਤੋਂ ਬਾਅਦ ਆਪਾਂ ਨੇ ਜਿਹੜਾ ਆਪਾਂ ਨੇ ਸਿਰ ਢੱਕਣਾ ਹੈ ਜੀ, ਜਿਹੜਾ ਆਪਾਂ ਨੇ ਪਹਿਲਾ ਲੜ ਲਗਾਇਆ ਸੀ ਉਸਨੂੰ ਖੋਲ੍ਹ ਕੇ, ਜਿਹੜਾ ਪੂਰਾ ਖੋਲ੍ਹ ਕੇ ਜਿਹੜਾ ਆਪਾਂ ਨੇ ਮੂੰਹ 'ਚ ਲੜ ਰੱਖਿਆ ਸੀ ਉਸਨੂੰ ਖਿੱਚ ਕੇ ਬਾਜ ਦੀ ਮਦਦ ਨਾਲ ਪੂਰਾ ਸਿਰ ਢੱਕ ਲੈਣਾ ਹੈ। ਤੁਸੀਂ ਹੱਥ ਨਾਲ ਵੀ ਢੱਕ ਸਕਦੇ ਹੋ। ਜਿਹੜਾ ਹੁਣ ਹੁਣ ਜਿਹੜਾ ਆਪਾਂ ਨੇ ਪਿਛਲਾ ਲੜ ਲਗਾਉਣਾ ਹੈ ਜੀ, ਚੰਗੀ ਤਰ੍ਹਾਂ ਖੋਲ੍ਹ ਕੇ ਪਿੱਛੇ ਪਿੰਚ ਕਰ ਦੇਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।